ਆਓ ਜੀ, ਤਾਂ ਲੈ ਚੱਲੀਏ ਅੱਜ ਆਈਟੀਆਈ ਨਵਾਂਸ਼ਹਿਰ, ਜਿੱਥੇ ਬੱਚੇ ਟੁੱਟੇ ਹੋਏ ਫਰਨੀਚਰ ਦੀ ਰਿਪੇਅਰ ਕਰ ਰਹੇ ਆ, ਨਾਲ ਸਟਾਫ ਲੱਗਾ ਹੋਇਆ। ਪਿਛਲੇ ਦਸ ਬਾਰਾਂ ਸਾਲ ਤੋਂ ਇਹ ਫਰਨੀਚਰ ਟੁੱਟ ਭੱਜ ਵਿੱਚ ਸੀਗਾ। ਸਟਾਫ ਨੇ ਇਸ ਚੀਜ਼ ਨੂੰ ਬੜੇ ਹੀ ਸੀਰੀਅਸ ਲੈਂਦੇ ਹੋਏ ਬੱਚਿਆਂ ਨੂੰ ਨਾਲ ਲੈ ਕੇ ਜਿਹੜੇ ਟੁੱਟੇ ਫਰਨੀਚਰ ਸੀ ਉਹਨੂੰ ਠੀਕ ਕਰਨ ਦੇ ਲਈ ਅੱਜ ਬੀੜਾ ਚੁੱਕਿਆ। ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਇਹ ਪ੍ਰਯਾਸ ਹੋ ਰਿਹਾ, ਇਹ ਮਿਸ਼ਨ ਆਰੰਭਿਆ ਹੋਇਆ ਹੈ, ਜਿਹਦੇ ਵਿੱਚ ਟ੍ਰੇਨਿੰਗ ਅਫਸਰ ਅਜੇ ਕੁਮਾਰ ਜੀ ਅਤੇ ਨਾਲ ਉਹਨਾਂ ਦੇ ਟ੍ਰੇਨਿੰਗ ਅਫਸਰ ਨੇ ਸੁਰਿੰਦਰਜੀਤ ਸਿੰਘਾ ਜੀ, ਹਰਜਿੰਦਰ ਕੁਮਾਰ ਟ੍ਰਿਪਲ ਏ ਜੇ ਅਤੇ ਸਟੋਰ ਕੀਪਰ ਰਣਜੀਤ ਵਰਮਾ ਜੀ। ਤੁਸੀਂ ਦੇਖ ਰਹੇ ਹੋ ਸਾਰੀਆਂ ਕਿਵੇਂ ਆਈਟੀਆਈ ਵਿੱਚ ਜ਼ੋਰਾਂ 'ਤੇ ਕੰਮ ਹੋ ਰਿਹਾ। ਦਫ਼ਤਰ ਵਿੱਚ ਵੀ ਅਸਿਸਟੈਂਟ ਜਿਹੜੇ ਨੇ ਸਾਡੇ ਸੀਨੀਅਰ ਅਸਿਸਟੈਂਟ ਰਮੇਸ਼ ਕੁਮਾਰ ਜੀ, ਕੁਛ ਬੱਚੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਬਹੁਤ ਸਾਰੇ ਬੱਚਿਆਂ ਨੇ ਇਹ ਡੈਮੋ ਬਣਾਈ ਹੈ, ਤੁਹਾਨੂੰ ਅੱਗੇ ਦਿਖਾ ਲਾਂਗੇ। ਬਹੁਤ ਸਾਰੇ ਸੱਜਣਾਂ ਵੱਲੋਂ ਆਈਟੀਆਈ ਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਬਹੁਤ ਸਾਰੀਆਂ ਇੱਦਾਂ ਦੀਆਂ ਜਿਹੜੀਆਂ ਆਈਟੀਆਈ ਵਿੱਚ ਕਦੇ ਹੋਈਆਂ ਨਹੀਂ ਸੀ, ਬੈਨਰ, ਆਈਟੀਆਈ ਦੇ ਬੱਚੇ ਕੀ ਕੰਮ ਕਰਦੇ ਲੋਕਾਂ ਨੂੰ ਪਤਾ ਹੀ ਨਹੀਂ ਸੀ, ਉਹ ਬੈਨਰ ਲੱਗ ਕੇ ਬਾਹਰ ਰੋਡ ਦੇ ਉੱਤੇ ਵੀ ਉਹ ਅਭਿਆਨ ਚੱਲ ਰਿਹਾ। ਇਹ ਰਿਪੇਅਰ ਜਿਹੜੀ ਆ ਕਰਾ ਰਹੇ ਆਪਾਂ।
ਆਈਟੀਆਈ ਨਵਾਂਸ਼ਹਿਰ ਵਿੱਚ ਬਹੁਤ ਸਾਰਾ ਫਰਨੀਚਰ ਜਿਹੜਾ
ਚਲੋ ਚੱਲਦੇ ਹਾਂ, ਦੇਖਦੇ ਹਾਂ ਅਤੇ ਸੁਣਦੇ ਹਾਂ ਉਹਨਾਂ ਸਾਰੇ ਸਟਾਫ ਮੈਂਬਰਾਂ ਦੇ ਵਿਚਾਰ ਅਤੇ ਬੱਚਿਆਂ ਨਾਲ ਗੱਲ ਕਰਦੇ।
ਉਹ ਨਵਾਂ ਆਇਆ ਸੀ, ਜੋ ਪਿਛਲੇ ਕਾਫੀ ਸਮੇਂ ਤੋਂ ਉਹਦੀ ਪ੍ਰੋਬਲਮ ਆਈ ਸੀ, ਟੁੱਟ ਗਿਆ ਸੀ, ਕੁਝ ਬੱਚਿਆਂ ਵੱਲੋਂ ਕੁਝ ਉੱਦਾਂ ਸੈੱਟ ਸੈੱਟ ਹੋਈ ਸੀ। ਮੈਂ ਤੁਹਾਨੂੰ ਮਿਲਾਣਾ ਟੀਓ ਸਾਹਿਬ ਅਜੇ ਕੁਮਾਰ ਜੀ।
ਦੋ ਨਟ ਅਸੀਂ ਨਾ ਆਰ ਵਾਲੇ ਕਰ ਲੈਣੇ ਆ।
ਟੀਓ ਸਾਹਿਬ, ਇੱਕ ਮਿੰਟ ਧਿਆਨ ਦਿਓ ਤੁਸੀਂ। ਅੱਜ ਇੱਕ ਰੁਝਾਨ ਛੇੜਿਆ, ਅਭਿਆਨ ਜਿਹੜਾ ਛੇੜਿਆ, ਇਹ ਫਰਨੀਚਰ ਟੁੱਟਿਆ ਭੱਜਿਆ, ਕੀ ਕਰ ਰਹੇ ਤੁਸੀਂ ਇਹ?
ਇਹ ਇਹ ਇਹਦੇ ਵਿੱਚ ਪਤਾ ਥੋੜਾ ਟਾਈਟ ਕਰ ਇਹਨੂੰ ਕੱਢ ਦੇਣ ਦੀ ਕੋਸ਼ਿਸ਼ ਕਰ ਦੇਵਾਂਗੇ।
ਸਰ, ਇਹਦੀ ਅੱਜ ਰਿਪੇਅਰ ਕਰ ਰਹੇ ਅਸੀਂ ਜੋ ਟੁੱਟਾ ਫਰਨੀਚਰ ਦਾ ਸਾਰਾ, ਬੱਚੇ ਨਾਲ ਲਾ ਕੇ ਅਸੀਂ ਉਹਨੂੰ ਤਿਆਰ ਕਰ ਹੁਣ ਠੀਕ ਕਰ ਰਹੇ ਸਾਰੇ ਫਰਨੀਚਰ, ਟੁੱਟੇ ਫਰਨੀਚਰ ਨੂੰ।
ਇੱਥੇ ਥੋੜੀ ਲੱਗਾ ਵਾ, ਆਹ ਤਾਂ ਖਾਲੀ ਇੱਧਰ।
ਇਹ ਕਿੰਨੇ ਕੁ ਬੈਂਚ ਟੁੱਟੇ ਹੋਏ ਸੀ?
ਸਰ, ਘੱਟੋ ਘੱਟ ਵੀ ਅੱਠ ਅੱਠ ਨੌ ਬੈਂਚ ਟੁੱਟੇ ਹੋਏ ਆ ਜੀ।
ਅੱਠ ਨੌ ਬੈਂਚ ਟੁੱਟੇ ਹੋਏ ਸੀ ਕਾਫੀ ਦੇਰ ਤੋਂ।
ਹਾਂਜੀ, ਉਹਨਾਂ ਨੂੰ ਸਾਰਾ ਠੀਕ ਕਰ ਰਹੇ ਆ। ਹਾਂਜੀ।
ਇਹ ਜਿਹੜਾ ਹੌਸਪੀਟੈਲਿਟੀ ਵਿੰਗ ਹੈ, ਉਹਦੇ ਵਿੱਚ ਤੁਸੀਂ ਇਹਦੇ ਲਈ ਤੁਸੀਂ ਜਿਹੜੇ ਲੈ ਕੇ ਆਏ ਆ ਸਮਾਨ ਵਗੈਰਾ, ਕਿੱਥੋਂ ਉਪਰਾਲਾ ਕੀਤਾ?
ਹਾਂਜੀ, ਉੱਥੇ ਫਰਨੀਚਰ ਟੁੱਟਾ ਉਹ ਠੀਕ ਕਰ ਰਹੇ ਸਰ, ਆਪਣੇ ਆਪ ਇਕੱਠਾ ਕੀਤਾ ਸਮਾਨ ਜੋ ਵੀ ਹੈ।
ਆਪਣੇ ਆਪ ਇਕੱਠਾ।
ਹਾਂਜੀ।
ਇਹਦੀ ਸੈਟਿੰਗ ਕਿੱਥੇ ਕਰਨੀ ਆ?
ਇਹ ਹੈ ਜੀ ਟ੍ਰਿਪਲ ਏ ਜੇ ਰਜਿੰਦਰ ਕੁਮਾਰ ਜੀ।
ਹਾਂਜੀ ਹਾਂਜੀ ਸਰ।
ਤੁਸੀਂ ਹੌਸਪੀਟੈਲਿਟੀ ਦਾ ਜਿਹੜਾ ਫਰਨੀਚਰ ਟੁੱਟਿਆ ਭੱਜਿਆ, ਹੁਣੇ ਹੀ ਅਜੇ ਨੇ ਦੱਸਿਆ ਕਿ ਆਪਣੇ ਆਪ ਹੀ ਸਾਰਾ ਉਪਰਾਲਾ ਕੀਤਾ ਸਮਾਨ ਦਾ, ਇਹ ਤੁਹਾਨੂੰ ਕਿੱਦਾਂ ਕਿੱਦਾਂ ਲੱਗਦਾ?
ਸਰ, ਗੱਲ ਇਹ ਆ ਵੀ ਜਦੋਂ ਕੋਈ ਨਟ ਖੁੱਲ੍ਹ ਜਾਂਦਾ, ਉਹਨੂੰ ਟਾਈਟ ਨਾ ਕਰਨ ਕਰਕੇ ਹੌਲੀ ਹੌਲੀ ਇਹ ਸਾਰਾ ਖਿਲਰ ਜਾਂਦਾ ਸਮਾਨ। ਸੋ ਮਨ 'ਚ ਆਇਆ ਵੀ ਨਹੀਂ, ਆਪਾਂ ਇੰਨੀ ਤਨਖਾਹ ਲੈਂਦੇ ਆ, ਸਾਨੂੰ ਕੁਝ ਕਰਨਾ ਚਾਹੀਦਾ।
ਹਾਂ, ਵੈਰੀ ਗੁੱਡ, ਵੈਰੀ ਗੁੱਡ।
ਜਿੱਥੇ ਇਹਨਾਂ ਨੂੰ ਇੱਕ ਜਾਨ ਮਿਲਣੀ ਆ, ਸਾਨੂੰ ਬੈਠਣ ਨੂੰ ਬੱਚਿਆਂ ਨੂੰ ਜਗ੍ਹਾ ਮਿਲਣੀ ਹੈਗੀ ਆ, ਤੇ ਨਵੀਂ ਚੀਜ਼ ਲੈਣੀ ਕਿੰਨੀ ਮਹਿੰਗੀ ਹੈਗੀ ਆ।
ਹਾਂ,
ਜੇ ਅਸੀਂ ਰਿਪੇਅਰ ਕਰਕੇ ਇਹਨੂੰ, ਸਾਡਾ ਬੱਚਿਆਂ ਦਾ ਪ੍ਰੈਕਟੀਕਲ ਵੀ ਨਾਲ ਹੋਊਗਾ ਤੇ ਸਾਨੂੰ ਖੁਸ਼ੀ ਮਿਲਣੀ ਵੀ ਆਪਾਂ ਫਰਨੀਚਰ ਠੀਕ ਕੀਤਾ।
ਤੁਸੀਂ ਇਹ ਗੱਲ ਕੀਤੀ ਵੀ ਸਾਨੂੰ ਇੰਨੀ ਤਨਖਾਹ ਮਿਲਦੀ ਆ ਔਰ ਫਰਨੀਚਰ ਟੁੱਟਿਆ ਪਿਆ, ਬੱਚਿਆਂ ਨੂੰ ਨਾਲ ਲੈ ਕੇ ਤੁਸੀਂ ਆਪ ਖੁਦ ਨਾਲ ਹੋ ਕੇ ਜਿਹੜੀ ਇਹ ਆਪਾਂ ਅਹ ਤੁਹਾਨੂੰ ਤਨਖਾਹ ਪੰਜਾਬ ਗੌਰਮੈਂਟ ਦਿੰਦੀ ਆ, ਤੁਸੀਂ ਇਹ ਬਹੁਤ ਵੱਡੀ ਗੱਲ ਕੀਤੀ ਵੀ ਇੰਨੀ ਤਨਖਾਹ ਮਿਲਦੀ, ਫਰਨੀਚਰ ਟੁੱਟਿਆ ਹੋਵੇ ਤੁਸੀਂ ਆਪਣੇ ਕੋਲੋਂ ਕਰਦੇ ਆ।
ਦੇਖੋ ਜੋ ਵੀ ਹੈਗਾ ਕਾਫੀ।
ਤੁਹਾਨੂੰ ਅੰਦਰੋਂ ਕਿੱਦਾਂ ਦੀ ਫੀਲਿੰਗ ਲੱਗਦੀ ਹੈ ਜਦੋਂ ਤੁਸੀਂ ਇਹ ਕੰਮ ਕਰ ਰਹੇ ਹੋ?
ਦੇਖੋ, ਅੰਦਰੋਂ ਦਾ ਮਨ ਸਾਡਾ ਖੁਸ਼ ਹੁੰਦਾ, ਬੱਚਿਆਂ ਨੂੰ ਪ੍ਰੈਕਟੀਕਲ ਨੂੰ ਇੱਕ ਕੰਮ ਮਿਲਦਾ ਹੈਗਾ ਕੰਮ ਕਰਨੇ ਨੂੰ। ਪਹਿਲਾਂ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਕੰਮ ਕਰਨਾ, ਸਾਰੇ ਕਹਿੰਦੇ ਜੀ ਕਰਨਾ। ਅਗਰ ਉਹਨਾਂ ਕੋਲ ਜਦੋਂ ਸਮਾਨ ਮਿਲਦਾ ਤਾਂ ਬੱਚੇ ਕੰਮ ਪੂਰਾ ਕਰਦੇ ਆ। ਕੁਝ ਪੇਚਕਸ ਪਲਾਸ ਵਗੈਰਾ ਘਰੋਂ ਇਕੱਠੇ ਕੀਤੇ, ਡਰਿਲ ਮਸ਼ੀਨ ਵਗੈਰਾ ਜੋ ਕੁਝ ਸੀਗੀਆਂ, ਕੁਝ ਘਰ ਦੇ ਵਿੱਚ ਬਚਿਆ ਹੋਇਆ ਆਹ ਕੁਆੜ ਸੀਗਾ ਜੀ ਤੇ ਪੇਚਕਸ ਵਗੈਰਾ, ਸੌਰੀ ਸਕਰੂ ਵਗੈਰਾ ਸੀਗੇ ਕਾਫੀ, ਉਹ ਸਾਰੇ ਚੱਕ ਲੈਂਦੇ।
ਵਾਹ ਵਾਹ ਵਾਹ, ਓਕੇ ਓਕੇ।
ਹੁਣ ਐਸੇ ਸਾਰੇ ਯੂਟਿਲਾਈਜ਼ ਹੋ ਜਾਣੇ।
ਤੇ ਕਿੰਨੇ ਚਿਰ ਤੋਂ ਟੁੱਟਿਆ ਪਿਆ ਸੀ ਫਰਨੀਚਰ?
ਫਰਨੀਚਰ ਮੈਨੂੰ ਲੱਗਦਾ ਇਹ ਅੱਠ ਨੌ ਸਾਲ ਤੋਂ ਵੱਧ ਸਮਾਂ ਹੋ ਗਿਆ ਇਹਨੂੰ ਆਏ ਨੂੰ।
ਹੁਣ ਤੁਹਾਡੇ ਦਿਮਾਗ 'ਚ ਕਿੱਦਾਂ ਗੱਲ ਆਈ, ਕਿਆ ਤੁਹਾਨੂੰ ਅੰਦਰੋਂ ਕੀ ਫੀਲਿੰਗ ਹੋਈ?
ਬਸ ਮਨ ਵਿੱਚ ਆਇਆ ਵੀ ਆਪਾਂ ਠੀਕ ਕਰਨਾ ਬਸ, ਵੀ ਆਪਾਂ ਰਿਪੇਅਰ।
ਤੁਹਾਨੂੰ ਕਿਸੇ ਨੇ ਕਿਹਾ?
ਨਹੀਂ, ਮੈਨੂੰ ਕਿਸੇ ਨੇ ਨਹੀਂ ਕਿਹਾ।
ਕਿਸੇ ਨੇ ਨਹੀਂ ਕਿਹਾ। ਪਹਿਲਾਂ ਡਿਊਟੀ ਕਿਸੇ ਹੋਰ ਦੀ ਲੱਗੀ ਸੀ ਸ਼ਾਇਦ।
ਚਲੋ ਮੇ ਵੀ ਨਾ ਕੀਤਾ ਹੋਊਗਾ ਅਗਲੇ ਨੇ।
ਓਕੇ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਹਾਂਜੀ,
ਤੁਸੀਂ
ਇਹ ਟੀਮਾਂ ਦੋ ਲੱਗੀਆਂ ਹੋਈਆਂ, ਇੱਕ ਇੱਧਰ ਇੱਕ ਦੂਜੇ ਪਾਸੇ ਵੀ ਲੱਗੀ ਹੋਈ ਆ।
ਵੈਰੀ ਗੁੱਡ, ਵੈਰੀ ਗੁੱਡ,
ਅੱਜ ਟਾਰਗੇਟ ਪੂਰੇ ਦਿਨ ਦਾ ਵਿੱਚ ਸਭ ਕਲੀਅਰ ਕਰਨਾ ਅੱਜ।
ਬਹੁਤ ਬਹੁਤ ਇਹ ਸਾਰਾ ਸਿਹਰਾ ਤੁਹਾਨੂੰ ਹੀ ਜਾਂਦਾ ਰਜਿੰਦਰ ਜੀ, ਕਿਉਂਕਿ ਤੁਸੀਂ ਕਮਾਂਡ ਕਰ ਰਹੇ ਹੋ।
ਨਾਲ ਮੇਰੇ ਸਪੋਰਟ ਕਰਦੇ ਜੀ।
ਵਰਮਾ ਜੀ, ਤੁਸੀਂ ਸਟੋਰ ਆ ਤੁਹਾਡੇ ਕੋਲ, ਤੁਸੀਂ ਇਹਨਾਂ ਨੂੰ ਸਮਾਨ ਪ੍ਰੋਵਾਈਡ ਕਰਾ ਰਹੇ ਹੋ ਜਾਂ ਇਹਨੇ ਆਪਣੇ ਕੋਲੋਂ ਕੀਤਾ, ਕੀ ਕੀਤਾ?
ਜੀ ਸਰ। ਸਰ, ਫਿਲਹਾਲ ਤਾਂ ਇਹਨਾਂ ਨੇ ਆਪਣੇ ਕੋਲੋਂ ਕੀਤਾ ਹੋਇਆ, ਬਾਕੀ ਜਿੰਨਾ ਵੀ ਆਪਾਂ ਸਟੋਰ ਵੱਲੋਂ ਮਦਦ ਕਰ ਸਕਦੇ ਹਾਂ, ਉਹ ਦੇਖਾਂਗੇ ਆਉਣ ਵਾਲੇ ਟਾਈਮ 'ਤੇ ਫਿਰ ਜਿੱਦਾਂ ਵੀ ਹੋਇਆ।
ਹੂੰ, ਵੈਰੀ ਗੁੱਡ, ਬਹੁਤ ਸੋਹਣਾ, ਬਹੁਤ ਸੋਹਣਾ। ਇਹ ਹੋਣਾ ਚਾਹੀਦਾ ਸੀ ਬਹੁਤ ਚਿਰ ਪਹਿਲਾਂ, ਲੇਟ ਹੋ ਰਿਹਾ।
ਸਰ, ਜਦੋਂ ਮੌਕਾ ਲੱਗਦਾ ਉਦੋਂ ਹੀ ਕੋਈ ਕੰਮ ਹੈ, ਉਹਦੇ ਲਈ ਟਾਈਮ ਚਾਹੀਦਾ ਜੀ।
Okay, thank you.
Thank.
ਠੋਕਣਾ ਮਾੜਾ ਜਿਹਾ, ਉਹ ਤੋਂ ਬਾਅਦ ਟਾਈਟ ਕਰਨਾ ਲਾਸਟ ਵਿੱਚ।
ਦੇਖੋ ਬੱਚੇ ਦਰਵਾਜ਼ਾ ਫਿਟਿੰਗ ਕਰ ਰਹੇ ਆ।
ਸਰਦਾਰ ਜੀ,
ਬੱਚਿਓ, ਤੁਹਾਨੂੰ ਕਿੱਦਾਂ ਲੱਗਦਾ ਅੱਜ ਆਈਟੀਆਈ ਦੀ ਰਿਪੇਅਰ ਕਰਕੇ?
ਤੁਹਾਨੂੰ ਦਵਾਂਗੇ ਮੌਕਾ ਇੱਧਰ ਵੀ, ਇਹਨਾਂ ਨੂੰ ਕੰਮ ਕਰਨ ਤੋਂ ਫਿਰ ਟਸਕਾਰ ਹੁੰਦੇ ਅਗਲੇ।
ਬਹੁਤ ਵਧੀਆ ਜੀ, ਵਧੀਆ ਕੰਮ ਸਿੱਖਣ ਨੂੰ ਮਿਲ ਰਿਹਾ। ਹਾਂਜੀ ਹਾਂਜੀ। ਜਿੰਨੀ ਵੀ ਰਿਪੇਅਰ ਹੈ ਸਾਰੀ ਤੁਸੀਂ ਆਪ ਕਰੋਗੇ ਨਾ?
ਹਾਂਜੀ ਹਾਂਜੀ।
ਵੈਰੀ ਗੁੱਡ। ਕਿਹੜੀ ਟ੍ਰੇਡ ਤੁਹਾਡੀ?
ਇਲੈਕਟ੍ਰੀਸ਼ਨ ਜੀ।
ਕੀ ਨਾਂ ਆ?
ਮੋਹਿਤ ਸਿੰਘ।
ਮੋਹਿਤ ਸਿੰਘ, very good. ਕਿਹੜੀ ਟ੍ਰੇਡ ਤੁਹਾਡੀ?
ਟਰਨਲ ਟਰੇਡ ਜੀ।
ਕੀ ਨਾਂ ਤੁਹਾਡਾ?
ਸ਼ਿਵਮ ਜੀ।
ਕੀ ਕਰ ਰਹੇ ਆ ਤੁਸੀਂ?
ਅੱਜ ਆਪਾਂ ਜੀ ਚਿੜੀ ਛਿੱਕਾ ਬੈਡਮਿੰਟਨ ਦਾ ਜੀ ਆਪਾਂ ਗਰਾਊਂਡ ਬਣਾਉਂਦੇ ਹਾਂ ਜੀ।
ਬੈਡਮਿੰਟਨ ਦੀ ਗਰਾਊਂਡ ਬਣਾਉਣ ਲੱਗੇ ਆ, ਖਾਲੀ ਜਗ੍ਹਾ ਪਈ ਸੀ ਆਪਣੇ ਕੋਲ। ਪਹਿਲਾਂ ਇਹ ਤੋਂ ਪਹਿਲਾਂ ਕੀ ਕਰਕੇ ਹਟੇ ਆ?
ਪਹਿਲਾਂ ਜੀ ਆਪਾਂ ਉਹ ਬੋਰਡ ਲਾ ਕੇ ਹਟੇ ਹਾਂ ਜੀ।
ਬੋਰਡ ਦੇ ਕੋਲ ਆਪਾਂ ਚੱਲੀਏ ਮਾੜਾ, ਚਲੋ। ਅੱਛਾ, ਇਹ ਬੋਰਡ ਤੁਸੀਂ ਆਈਟੀਆਈ ਦਾ ਨਕਸ਼ਾ ਪਹਿਲਾਂ ਬੋਰਡ ਦੇ ਉੱਤੇ ਫਿੱਟ ਕੀਤਾ।
ਹਾਂਜੀ,
ਤੁਹਾਨੂੰ ਕਿੱਦਾਂ ਲੱਗਦਾ ਕੰਮ ਕਰਕੇ ਆਈਟੀਆਈ 'ਚ?
ਬਹੁਤ ਵਧੀਆ ਲੱਗਦਾ ਜੀ, ਆਨੰਦ ਪੂਰਾ ਆ ਰਿਹਾ।
ਆਨੰਦ ਆ ਰਿਹਾ? ਆ ਨਕਸ਼ਾ ਦੇਖੋ, ਪੂਰਾ ਆਈਟੀਆਈ ਦਾ ਨਕਸ਼ਾ ਬੱਚਿਆਂ ਨੇ ਬੋਰਡ ਅੱਜ ਆਪ ਫਿੱਟ ਕਰਕੇ ਲਾਇਆ। ਦੇਖੋ ਇੱਕ ਮਾਰ ਮਾਰ ਦਾਤ ਕ੍ਰਿਸ਼ਨ ਅੱਜ ਬੈਡਮਿੰਟਨ ਦੀ ਗਰਾਊਂਡ ਬਣਾ ਰਹੇ ਆ ਤੇ ਨਾਪ ਨਵਈਆ ਕਰਕੇ ਪੂਰਾ।
ਬਣਾ ਬਣਾ।
ਕ੍ਰਿਸ਼ਨ, ਕਿੱਦਾਂ ਲੱਗਦਾ ਤੁਹਾਨੂੰ ਆਈਟੀਆਈ ਲਈ ਕੰਮ ਕਰਕੇ?
ਵਧੀਆ ਹੁੰਦਾ ਸਰ।
ਵਧੀਆ ਲੱਗਦਾ।
ਹਾਂਜੀ।
ਕੀ ਕੀ ਕੀਤਾ ਸਵੇਰ ਦਾ ਤੁਸੀਂ?
ਅੱਜ ਸਰ ਆਪਾਂ ਉਹ ਨਕਸ਼ੇ ਵਾਲਾ ਬੋਰਡ ਲਗਾ ਕੇ ਹਟੇ ਹਾਂ ਅਤੇ ਇੱਕ ਬੈਡਮਿੰਟਨ ਲਈ ਗਰਾਊਂਡ ਬਣਾ ਰਹੇ ਹਾਂ।
ਇੱਕ ਉਹ ਸਾਹਮਣੇ ਹੋਸਪਿਟੈਲਿਟੀ ਦੇ ਮੂਹਰੇ ਕੁਝ ਦਰਖਤ ਕੇ ਛਾਂਗੇ ਆ ਤੁਸੀਂ ਨਾ, ਇਹ ਗਰਾਊਂਡ ਜਿਹੜੀ ਤੁਸੀਂ ਬਣਾ ਰਹੇ ਆ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ, ਬੈਡਮਿੰਟਨ ਗਰਾਊਂਡ ਜਿਹੜੀ ਬੜੀ ਵਧੀਆ ਆ।
ਹਾਂਜੀ, ਉਹ ਦਰਖਤ ਦਰਖਤ ਛਾਂਗ ਕੇ ਹਟੇ ਹਾਂ ਜੀ। ਹਾਂਜੀ ਸਰ।
ਦੁਪਹਿਰੋਂ ਬਾਅਦ ਆਪਣਾ ਚਾਰ ਤੋਂ ਪੰਜ ਜਿਹੜਾ ਸਪੋਰਟਸ ਟਾਈਮ ਹੁੰਦਾ।
ਹਾਂਜੀ ਹਾਂਜੀ।
ਤੇ ਤੁਸੀਂ ਆਈਟੀਆਈ ਦੇ ਕਿਹੜਾ ਕੋਰਸ ਕਰਦੇ ਹੋ?
I T I Turner ਕਰਦਾ ਸਰ।
ਟਰਨਰ ਦਾ ਕੋਰਸ ਕਰਦੇ ਹੋ। ਕੀ ਨਾਂ ਤੁਹਾਡਾ?
ਟਰ Krishan Kumar, Turner second year.
ਕਿੱਦਾਂ ਲੱਗਦਾ ਤੁਹਾਨੂੰ ਆਈਟੀਆਈ ਵਿੱਚ ਹੁਣ ਜਿੱਦਾਂ ਕੰਮ ਚੱਲ ਰਹੇ ਆ ਇਸ ਵੇਲੇ, ਅੱਗੇ ਨਾਲੋਂ ਇੰਪਰੂਵਮੈਂਟ ਲੱਗਦੀ ਕੁਛ?
ਹਾਂਜੀ ਸਰ, ਅੱਗੇ ਨਾਲੋਂ ਵਧੀਆ ਇੰਪਰੂਵਮੈਂਟ ਆ।
ਕੀ ਕੀ ਸੁਧਾਰ ਹੋ ਗਏ ਆ?
ਸਰ, ਅੱਗੇ ਨਾਲੋਂ ਸਫਾਈ ਜ਼ਿਆਦਾ ਹੋ ਰਹੀ ਆ।
ਹਾਂ, ਸਫਾਈ ਜ਼ਿਆਦਾ ਹੋ ਰਹੀ ਆ। ਹੋਰ ਇੱਧਰ ਇੱਧਰ ਧਿਆਨ ਦਿਓ ਨਾ, ਹੋਰ ਕੀ ਕੀਤਾ ਤੁਸੀਂ?
ਹੋਰ ਸਰ, ਮਤਲਬ ਜਿੱਦਾਂ ਅਲੱਗ ਅਲੱਗ ਪਾਰਟੀਸਪੇਟ ਕਰਨ ਨੂੰ ਮਿਲਦਾ ਫੰਕਸ਼ਨ 'ਚ।
ਓਕੇ, ਤੁਹਾਨੂੰ ਇਹਦਾ ਕੋਈ ਪ੍ਰਿੰਸੀਪਲ ਦਫ਼ਤਰ ਵੱਲੋਂ ਕੋਈ ਪ੍ਰਾਈਜ਼ ਵਗੈਰਾ ਵੀ ਮਿਲਦਾ ਜਾਂ ਤੁਸੀਂ ਇੱਦਾਂ ਐਕਸਟਰਾ ਕੰਮ ਕਰਦੇ ਪੜ੍ਹਾਈ ਦੇ ਨਾਲ ਨਾਲ?
ਨਹੀਂ ਨਹੀਂ ਸਰ, ਸਾਨੂੰ ਪ੍ਰਾਈਜ਼ ਵੀ ਮਿਲਦਾ।
ਪ੍ਰਾਈਜ਼ ਮਿਲਦਾ ਹੈ, ਵਧੀਆ ਲੱਗਦਾ।
ਹਾਂਜੀ, ਵਧੀਆ।
ਆਈਟੀਆਈ ਲਈ ਕੰਮ ਕਰਕੇ ਤੁਹਾਡੀਆਂ ਇਹ ਯਾਦਾਂ ਜਿਹੜੀਆਂ ਅੱਜ ਅਸੀਂ ਹੁਣ ਗਰਾਊਂਡ ਬਣਾਉਣ ਲੱਗੇ ਆ, ਇਹ ਤੁਹਾਡੀਆਂ ਯਾਦਾਂ ਰਹਿਣੀਆਂ, ਅਸੀਂ ਗਰਾਊਂਡ ਬਣਾਈ ਸੀ, ਚੂਨਾ ਚਾਨਾ ਪਾ ਕੇ ਬਾਅਦ 'ਚ ਵੀ ਬੱਚੇ ਖੇਲਣਗੇ, ਕਿੱਦਾਂ ਦਾ ਫੀਲ ਹੋਏਗਾ?
ਹਾਂਜੀ ਹਾਂਜੀ। ਵਧੀਆ ਫੀਲ ਹੁੰਦਾ ਸਰ, ਫਿਰ ਜਿਹੜੇ ਅਗਲੇ ਨਿਆਣੇ ਆਊਗੇ ਉਹ ਵੀ ਕਹੂਗੇ ਵੀ ਵਧੀਆ ਗਰਾਊਂਡ ਬਣਾਈ ਹੈ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਬਹੁਤ ਧੰਨਵਾਦ। ਇਹ ਬੱਚਾ ਰਜੇਸ਼ ਕੁਮਾਰ ਟਰਨ ਟ੍ਰੇਡ ਆ, ਕਾਫੀ ਕੰਮ ਕਰਦਾ, ਇਹਨੂੰ ਬੜਾ ਰੁਚੀ ਆ ਕੰਮ ਕਰਨ ਦੀ।
ਹਾਂਜੀ।
ਰਜੇਸ਼, ਤੁਹਾਨੂੰ ਕੀ ਫੀਲ ਹੁੰਦਾ ਆਈਟੀਆਈ ਲਈ ਕੰਮ ਕਰਕੇ?
ਮੈਨੂੰ ਬਹੁਤ ਵਧੀਆ ਫੀਲ ਹੁੰਦਾ ਤਾਂ ਕਿ ਸਾਰੀ ਸਾਫ਼ ਸਫਾਈ ਨਜ਼ਰ ਆਉਂਦੀ ਆ।
ਹੂੰ
ਆਪਾਂ ਕੰਮ ਵੀ ਕਰਦੇ ਹਾਂ, ਪੜ੍ਹਾਈ ਵੀ ਕਰਦੇ ਹਾਂ ਅਤੇ ਨਾਲੇ ਕੰਮ ਵੀ ਸਿੱਖਦੇ ਹਾਂ, ਨਾਲੇ ਜੋਬਾਂ ਵੀ ਸਿੱਖਦੇ ਹਾਂ। ਮੈਨੂੰ ਤਾਂ ਬਹੁਤ ਵਧੀਆ ਲੱਗਾ ਅਤੇ ਮੈਂ ਇਹੀ ਬੇਨਤੀ ਕਰਦਾ ਕਿ ਕੂੜਾ ਨਾ ਪਾਇਆ ਜਾਏ, ਕੂੜਾ ਆਪਣੇ ਡਸਟਬਿਨ 'ਚ ਪਾਇਆ ਜਾਏ ਤਾਂ ਵਧੀਆ ਲੱਗੂਗਾ।
Very good, very good. I T I ਦੇ ਵਿੱਚ ਜੋ ਤੁਸੀਂ ਸਿੱਖਦੇ ਪਏ ਆ ਇਸ ਵੇਲੇ ਟਰਨ ਟ੍ਰੇਡ ਵਿੱਚ, ਕੀ ਕੀ ਤੁਹਾਨੂੰ ਸਰ ਤੁਹਾਡੇ ਸਿਖਾਉਂਦੇ ਆ?
ਅਤੇ ਨਾਲੇ ਸਾਨੂੰ ਸਾਰਾ ਕੁਛ ਸਿਖਾਉਂਦੇ ਆ, ਜਿੱਦਾਂ ਮਤਲਬ ਟੂਲ ਕਟਿੰਗ ਵਗੈਰਾ ਜਾਂ ਟੂਲ ਗ੍ਰਾਈਂਡਿੰਗ ਕਰਨਾ ਜਾਂ ਹੋਰ ਵੀ ਵੱਖ ਵੱਖ ਮਸ਼ੀਨਾਂ ਚਲਾਉਣੀਆਂ, ਜਿੱਦਾਂ ਮਸ਼ੀਨ ਨੂੰ ਸਾਫ਼ ਸਫਾਈ ਰੱਖਣਾ, ਕਿੱਦਾਂ ਮਤਲਬ ਮਸ਼ੀਨ ਦੇ ਉੱਤੇ ਚੱਲਦੇ ਚੱਲਦੇ ਮਸ਼ੀਨ ਦੇ ਉੱਤੇ ਹੱਥ ਨਹੀਂ ਪਾਉਣਾ ਜਾਂ ਫਿਰ ਟੂਲ ਇਹ ਮਸ਼ੀਨ ਦੇ ਵਿੱਚ ਚਲਾਉਂਦੇ ਸਮੇਂ ਹਾਸਾ ਮਜ਼ਾਕ ਨਹੀਂ ਕਰਨਾ।
ਹਾਂ, ਜਿਹੜੇ ਬੱਚੇ ਨਵੇਂ ਆ ਰਹੇ ਆ ਨਾ ਦਾਖਲਾ ਲੈਣਾ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਵਧੀਆ I T I ਸਹੀ ਆ, ਵਧੀਆ ਨਾਲੇ ਕਰੋ ਤਾਂ ਸਹੀ ਹੈ, ਕੰਮ ਕਰਕੇ ਕੰਮ ਨਵੇਂ ਜੋਬ ਲਓ ਅਤੇ ਨਵੀਆਂ ਜੋਬਾਂ ਬਣਾਓ ਤਾਂ ਸਹੀ ਹੈ, ਇਹ ਵਧੀਆ ਨਾਲੇ।
ਹੂੰ ਸਕਿੱਲ ਦਾ ਫਾਇਦਾ ਹੈਗਾ, ਆਈਟੀਆਈ ਕਰਨ ਦਾ ਫਾਇਦਾ ਹੈਗਾ ਨਾ, ਬਹੁਤ ਫਾਇਦਾ।
ਹਾਂਜੀ ਹਾਂਜੀ। ਹਾਂਜੀ, ਹੈਗਾ ਹੈਗਾ ਹਾਂਜੀ।
ਬਹੁਤ ਬਹੁਤ ਧੰਨਵਾਦ ਰਜੇਸ਼, thank you.